ਮੈਂ ਗਾਣਿਆਂ ਬਾਰੇ ਵੀਡੀਓ ਨਹੀਂ ਬਣਾਉਂਦਾ ਹੁੰਦਾ, ਪਰ ਅੱਜ ਦੀ ਗੱਲ ਇਹ ਹੈ ਵੀ ਐਜ਼ ਅ ਟੌਪਿਕ ਕੁਛ ਇਹੋ ਜਿਹਾ ਹੋ ਗਿਆ। ਹਰ ਮਾਂ ਪਿਓ ਆਪਦੇ ਜਵਾਕ ਨੂੰ ਬਹੁਤ ਪਿਆਰ ਕਰਦਾ ਹੈ ਤੇ ਹਰ ਜਵਾਕ ਨੂੰ ਉਹ ਚੰਗਾ ਦੇਖਣਾ ਚਾਹੁੰਦਾ, ਪਰ ਜਿਸ ਤਰੀਕੇ ਨਾਲ ਕਈ ਵਾਰੀ ਆਪਾਂ ਵਿਚਰਦੇ ਹਾਂ, ਆਪਾਂ ਗੱਲਾਂ ਕਰਦੇ ਹਾਂ, ਆਪਾਂ ਸੱਚਮੁੱਚ ਆਪਦੇ ਜਵਾਕਾਂ ਦੇ ਲਈ ਹਾਨੀਕਾਰਕ ਹੋ ਨਿਬੜਦੇ ਹਾਂ। ਦੋ ਹਜ਼ਾਰ ਅੱਠ ਦੇ ਵਿੱਚ ਨਾ American Administration of Children and Families ਦੇ ਕੋਲ ਇਮੋਸ਼ਨਲ ਅਬਿਊਜ਼ ਦੇ ਪੰਜਾਹ ਹਜ਼ਾਰ ਕੇਸ ਦਰਜ ਹੋਏ ਸੀ ਬੱਚਿਆਂ ਦੇ, ਵੀ ਬੱਚਿਆਂ ਨਾਲ ਦੁਰਵਿਵਹਾਰ ਹੋਇਆ। ਇਹ ਦੇਖੋ ਵੀ ਇਹ ਜਿਹੜੀਆਂ ਚੀਜ਼ਾਂ ਨੇ ਹੈਗੀਆਂ ਤਾਂ ਕਹੀਏ ਵੀ ਇਹ ਬੱਚਿਆਂ ਦੇ ਇਮੋਸ਼ਨਸ ਨੂੰ ਠੇਸ ਪਹੁੰਚਾਉਣ ਦੇ ਜਿਹੜੇ ਸੀਗੇ ਕੇਸ ਇਹ ਦਰਜ ਹੋਏ। ਹੋਏ ਕੀ ਹੋਣੇ, ਕੋਈ ਇਮੋਸ਼ਨਲ ਅਬਿਊਜ਼ ਕੀ ਹੈ? ਗੱਲਾਂ ਬਾਤਾਂ ਇਹੋ ਜਿਹੀਆਂ ਕਹੀਆਂ ਗਈਆਂ, ਇਹ ਨਹੀਂ ਹੈਗਾ ਵੀ ਕੁੱਟਮਾਰ ਹੋਈ, ਸ਼ਬਦ ਇਹੋ ਜਿਹੇ ਵਰਤੇ ਗਏ। ਆਪਾਂ ਸਾਰੇ ਆਪਦੇ ਜਵਾਕਾਂ ਨੂੰ ਬਹੁਤ ਚੰਗਾ ਪਿਆਰ ਦਿੰਦੇ ਹਾਂ, ਪਰ ਕਿਉਂਕਿ ਆਪਾਂ ਆਪਣੇ ਜਵਾਕਾਂ ਨੂੰ ਇੰਨਾ ਪਿਆਰ ਕਰਦੇ ਹਾਂ ਤਾਂ ਆਪਣੀਆਂ ਛੋਟੀਆਂ ਛੋਟੀਆਂ ਕਹੀਆਂ ਗੱਲਾਂ ਵੀ ਉਹਨਾਂ ਨੂੰ ਵੱਡੀ ਠੇਸ ਪਹੁੰਚਾ ਸਕਦੀਆਂ ਨੇ। ਤਾਂ ਬਹੁਤ ਜ਼ਰੂਰੀ ਹੁੰਦਾ ਵੀ ਆਪਾਂ ਇਹ ਦੇਖਣਾ ਵੀ ਆਪਾਂ ਕਿਸ ਤਰੀਕੇ ਨਾਲ ਬੱਚੇ ਨਾਲ ਗੱਲ ਕਰਦੇ ਹਾਂ, ਕਿਉਂਕਿ ਆਪਣੀ ਛੋਟੀ ਕਹੀ ਗੱਲ ਦਾ ਵੀ ਉਹਨਾਂ ਨੂੰ ਬਹੁਤ ਵੱਡਾ ਧੱਕਾ ਲੱਗ ਸਕਦਾ ਤੇ ਉਹ ਤਾਂ ਉਮਰ ਉਹਨਾਂ 'ਤੇ ਅਸਰ ਰੱਖ ਸਕਦਾ। ਅੱਜ ਆਪਾਂ ਅੱਠ ਚੀਜ਼ਾਂ ਇਹੋ ਜਿਹੀਆਂ ਬਾਰੇ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਸਭ ਤੋਂ ਪਹਿਲੀ ਚੀਜ਼ ਹੈਗੀ ਆ ਵੀ ਸਰੀਰਕ ਰੂਪ ਦੇ ਵਿੱਚ ਬੱਚਾ ਕਿਵੇਂ ਦਾ, ਉਹਤੇ ਟਿੱਪਣੀ ਵੀ ਤੂੰ ਤਾਂ ਮੋਟਾ ਹੀ ਬਹੁਤ ਹੈ, ਤੂੰ ਤਾਂ ਸੁੱਕਿਆ ਪਿਆ, ਤੂੰ ਤਾਂ ਛੋਟਾ ਹੈ, ਤੂੰ ਤਾਂ ਲੰਬੂ ਹੈ, ਤੂੰ ਤਾਂ ਇਹ ਹੈ, ਤੂੰ ਤਾਂ ਉਹ ਹੈ। ਇਹ ਇਹ ਅਸੀਂ ਸੁਣੀ ਹੈ ਚੀਜ਼ਾਂ ਆਪਦੇ ਟਾਈਮ 'ਤੇ, ਹੈ ਨਾ, ਅਤੇ ਅੱਜ ਵੀ ਹੋ ਰਹੀਆਂ ਨੇ। ਇਹਦੇ ਨਾਲ ਹੁੰਦਾ ਕੀ ਆ, ਇਹ ਤੁਸੀਂ ਜਵਾਕ ਦੇ ਦਿਮਾਗ 'ਚ ਪੱਕੀ ਚੀਜ਼ ਫਿੱਟ ਕਰ ਦਿੰਦੇ ਵੀ ਮੈਂ ਫਲਾਨੀ ਥਾਂ ਤੋਂ ਘੱਟ ਹਾਂ। ਮੇਰੇ ਨਾਲ ਤਾਂ ਆਪਦੇ ਨਾਲ ਹੁੰਦਾ ਸੀ, ਕਿਉਂਕਿ ਮੈਂ ਫਿਜ਼ੀਕਲੀ ਤਕੜਾ ਨਹੀਂ ਸੀ। ਬਹੁਤ ਲੋਕ ਮੇਰਾ ਇਹ ਗੱਲ ਦਾ ਮਖੌਲ ਉਡਾਉਂਦੇ ਸੀ ਵੀ ਇਹ ਤਾਂ ਸੁੱਕਿਆ ਜਾਂ ਤਾਂ ਸੁੱਕਿਆ ਜਾਂ ਸੁੱਕਿਆ ਜਾਂ। ਕਿੰਨੀ ਵਾਰੀ ਮੈਨੂੰ ਇਹ ਮਹਿਸੂਸ ਹੋਇਆ ਜਦੋਂ ਮੈਂ ਛੋਟਾ ਸਕੂਲ ਹੁੰਦਾ ਸੀਗਾ ਵੀ ਮੈਨੂੰ ਮੈਨੂੰ ਬਾਅਦ 'ਚੋਂ ਰਿਅਲਾਈਜ਼ ਹੋਇਆ ਵੱਡਾ ਹੋ ਕੇ ਯਾਰ ਸਕੂਲ 'ਚ ਮੈਨੂੰ ਜਵਾਕ ਨਾ ਬੁੱਲੀ ਕਰਦੇ ਸੀ, ਕਿਉਂਕਿ ਮੈਂ ਫਿਜ਼ੀਕਲੀ ਨਾ ਸਟਰੋਂਗ ਨਹੀਂ ਸੀ। ਪਰ ਜਿਸ ਟਾਈਮ 'ਤੇ ਜਾ ਕੇ ਮੈਂ ਫਿਰ ਬੈਟਰ ਹੋਇਆ, ਫਿਰ ਮੈਨੂੰ ਰਿਅਲਾਈਜ਼ ਹੋਇਆ, ਕਿਉਂਕਿ ਉਦੋਂ ਬੁਲਿੰਗ ਵਗੈਰਾ ਇਹੋ ਜਿਹੀਆਂ ਚੀਜ਼ਾਂ ਨੂੰ ਪੰਜਾਬ ਦੇ ਪਿੰਡਾਂ ਦੇ ਵਿੱਚ ਨੱਬੇ ਦੇ ਦਹਾਕੇ ਦੇ ਵਿੱਚ ਇੰਨੀ ਬਰੀਕੀ ਨਾਲ ਸਮਝਿਆ ਵੀ ਨਹੀਂ ਜਾਂਦਾ ਸੀ। ਤਾਂ ਮਾਂ ਪਿਓ ਦੀ ਜ਼ਿੰਮੇਵਾਰੀ ਹੈ ਵੀ ਜਵਾਕ ਨੂੰ ਤੁਸੀਂ ਇਹੋ ਜਿਹਾ ਬਣਾਓ ਵੀ ਆਪਦੀ ਸਰੀਰਕ ਦਿੱਖ ਕਰਕੇ ਆਪਦੇ ਆਪ ਨੂੰ ਕਦੇ ਪਿੱਛੇ ਨਾ ਰੱਖਿਓ। ਉਹਨੂੰ ਰੰਗ ਰੂਪ ਸਿਹਤ ਜੋ ਵੀ ਉਹਦੀ ਬਿਨਾਂ ਪਰਵਾਹ ਕਰੇ, ਉਹ ਆਪਦੇ ਅੰਦਰ ਦੇ ਕੌਨਫੀਡੈਂਸ ਨਾਲ ਅੱਗੇ ਵਧੇ ਜ਼ਿੰਦਗੀ ਦੇ ਵਿੱਚ। ਤਾਂ ਪਹਿਲਾਂ ਤਾਂ ਤੁਸੀਂ ਆਪ ਨਹੀਂ ਇਹ ਗੱਲ ਕਦੇ ਵੀ ਕਹਿਣੀ ਆਪਦੇ ਜਵਾਕ ਨੂੰ, ਤੇ ਦੂਜਾ ਜੇ ਕੋਈ ਉਹਨੂੰ ਕਹਿ ਵੀ ਰਿਹਾ ਟੋਕਣਾ। ਅਗਲਾ ਪੁਆਇੰਟ, ਤੂੰ ਐਂ ਕਿਉਂ ਕਰਦਾ, ਤੂੰ ਐਂ ਕਿਉਂ ਬੈਠਦਾ, ਤੂੰ ਇੱਥੇ ਕਿਉਂ ਖੜ੍ਹਾ ਹੈ, ਤੂੰ ਐਂ ਨਾ ਬੈਠ, ਤੂੰ ਐਂ ਨਾ ਖਾ, ਤੇਰੇ ਖਾਂਦੇ ਦੀ ਆਵਾਜ਼ ਆਉਂਦੀ ਹੈ, ਜੇ ਹੈ ਵੋ ਹੈ, ਸਾਰਾ ਦਿਨ ਲੱਗੇ ਰਹਿਣਾ। ਇਸ ਚੀਜ਼ ਨਾਲ ਕੀ ਹੋ ਰਿਹਾ, ਜਵਾਕ ਹੈ ਜਿਹੜਾ ਉਹ ਤੁਹਾਡੀ ਗੱਲ ਕਹੀ ਮੰਨਦਾ, ਅਤੇ ਹੌਲੀ ਹੌਲੀ ਤੁਸੀਂ ਉਹਨੂੰ ਇਹ ਚੀਜ਼ਾਂ ਬਣਾ ਦਿੰਦੇ ਵੀ ਤੇਰੇ 'ਚ ਤੈਨੂੰ ਤੁਰਨਾ ਨਹੀਂ ਆਉਂਦਾ, ਤੈਨੂੰ ਬਹਿਣਾ ਨਹੀਂ ਆਉਂਦਾ, ਤੈਨੂੰ ਉੱਠਣਾ ਨਹੀਂ ਆਉਂਦਾ, ਤੈਨੂੰ ਖਾਣਾ ਨਹੀਂ ਆਉਂਦਾ, ਤੈਨੂੰ ਆਹ ਨਹੀਂ ਕਰਨਾ, ਤੈਨੂੰ ਇਹ ਨਹੀਂ ਕਰਨਾ ਆਉਂਦਾ। ਅਤੇ ਇਹਦੇ ਨਾਲ ਨਾਲ ਜਵਾਕ ਕੌਨਸਟੈਂਟ ਡਰ ਦੇ ਵਿੱਚ ਜਿਉਂਦਾ ਵੀ ਚਾਰ ਬੰਦੇ ਤੁਹਾਡੇ ਘਰੇ ਆਏ ਹੋਏ ਨੇ ਜਦੋਂ, ਉਹਨੂੰ ਐਂ ਲੱਗਦਾ ਵੀ ਹੁਣ ਬੇਬੇ ਨੇ ਜਾਂ ਬਾਪੂ ਨੇ ਆ ਕੇ ਪਤਾ ਨਹੀਂ ਕਿਹਦੇ ਮੂਹਰੇ ਬੇਇੱਜ਼ਤੀ ਕਰ ਦੇਣੀ ਹੈ ਯਾਰ। ਅਤੇ ਫਿਰ ਉਹਦੀ ਜਦੋਂ ਬੇਇੱਜ਼ਤੀਆਂ ਹੋਣ ਲੱਗ ਜਾਂਦੀ ਹੈ, ਹੌਲੀ ਹੌਲੀ ਉਹ ਬੇਇੱਜ਼ਤੀ ਨੂੰ ਯੂਜ਼ ਟੂ ਹੋ ਜਾਂਦਾ, ਅਤੇ ਫਿਰ ਉਹ ਬਾਹਰ ਵੀ ਬੇਇੱਜ਼ਤੀ ਹੁੰਦੀ ਆ ਅਤੇ ਉਹਦੇ ਨਾਲ ਕੰਮ ਹੋਰ ਜ਼ਿਆਦਾ ਖਰਾਬ ਹੁੰਦਾ। ਤਾਂ ਕਦੇ ਵੀ ਇਹ ਚੀਜ਼ ਕਰਨੀ ਨਹੀਂ। ਅਗਲਾ ਪੁਆਇੰਟ, ਬੱਚੇ ਦੀ ਹੋਂਦ ਨੂੰ ਸੱਟ ਮਾਰਨੀ। ਇਹਦੇ ਨਾਲ ਤਾਂ ਤੂੰ ਜੰਮਦਾ ਹੀ ਨਾ, ਜੰਮਦਾ ਹੀ ਕਿਉਂ ਨਹੀਂ ਮਰ ਗਿਆ ਤੂੰ, ਤੈਨੂੰ ਆਪਣੀ ਔਲਾਦ ਕਹਿੰਦੇ ਵੀ ਮੈਨੂੰ ਸ਼ਰਮ ਆਉਂਦੀ ਹੈ।
ਸੁਣੀਆਂ ਹੋਣੀਆਂ ਇਹ ਗੱਲਾਂ, ਆਪਣੀ ਜਨਰੇਸ਼ਨ ਨੇ ਤਾਂ ਸੁਣੀਆਂ ਹੋਈਆਂ, ਆਪਣੇ ਤੋਂ ਬਾਅਦ ਵਾਲਿਆਂ ਨੇ ਵੀ ਸੁਣੀਆਂ ਨਾ। ਇਹ ਕਈਆਂ ਦੇ ਵਿੱਚ ਇਹ ਰੈਗੂਲਰ ਹੈ। ਤੁਸੀਂ ਕਹੋ ਵੀ ਹਾਂ ਯਾਰ ਇੱਕ ਵਾਰੀ ਸੁਣੀ ਸੀ ਪਰ ਮੇਰੇ ਤਾਂ ਅਸਰ ਨਹੀਂ। ਹਾਂ, ਤੁਸੀਂ ਚੰਗੇ ਪਰਿਵਾਰ ਚੋਂ ਜੇ ਇੱਕ ਵਾਰੀ ਸੁਣੀ ਹੈ। ਇਹੋ ਜਿਹੇ ਵੀ ਨੇ ਜਿੱਥੇ ਕਨਸਟੈਂਟ ਹੀ ਚੱਲ ਰਿਹਾ ਲਗਾਤਾਰ, ਆਪਦੀ ਫਰਸਟ੍ਰੇਸ਼ਨ ਹੈ ਬੱਚੇ 'ਤੇ ਪ੍ਰੋਜੈਕਟ ਹੋ ਰਹੀ ਹੈ, ਹੈ ਨਾ। ਉਹਦੇ ਨਾਲ ਕੀ ਹੋ ਰਿਹਾ, ਜਦੋਂ ਤੁਸੀਂ ਇਹੀ ਗੱਲਾਂ ਬ- ਬੱਚੇ ਨੂੰ ਕਹਿ ਰਹੇ ਹੋਗੇ, ਇਹ ਤਾਂ ਜ਼ਹਿਰ ਤੋਂ ਵੀ ਖਤਰਨਾਕ ਹੈ, ਇਹ ਤੋਂ ਤਾਂ ਬਚਣਾ ਹੈ। ਬੱਚੇ ਨੂੰ ਇਹ ਲੱਗਣ ਲੱਗ ਜਾਂਦਾ ਫਿਰ ਜਦੋਂ ਤੁਸੀਂ ਕਹਿੰਦੇ ਵੀ ਤੇਰੇ ਤੋਂ ਜੰਮਦਾ ਹੀ ਨਾ, ਵੀ ਮੇਰੀ ਤਾਂ ਦੁਨੀਆ 'ਤੇ ਲੋੜ ਹੀ ਹੈ ਨਹੀਂ ਯਾਰ। ਹੁਣ ਅਬੈਂਡਨਮੈਂਟ ਇਸ਼ੂ ਹੋ ਸਕਦੇ ਨੇ ਇਹਦੇ ਵਿੱਚ। ਇਹਦੇ ਵਿੱਚ ਸਭ ਤੋਂ ਵੱਡਾ ਇਸ਼ੂ ਇਹ ਹੋ ਸਕਦਾ ਵੀ ਉਹ ਗਲਤ ਸੰਗਤ 'ਚ ਪੈ ਜੇ, ਤੁਹਾਡੇ ਵੱਲੋਂ ਉਹ ਜ਼ਿੰਦਗੀ ਖਤਮ ਕਰਨ ਦੀ ਸੋਚ ਰਿਹਾ ਜਵਾਕ, ਪਰ ਫਿਰ ਉਹਨੂੰ ਕੋਈ ਗਰੂਮਿੰਗ ਵਾਲਾ ਟੱਕਰ ਗਿਆ ਜਿਹਨੇ ਉਹਨੂੰ ਜ਼ਿੰਦਗੀ 'ਚ ਹੋਰ ਸਬਜ਼ ਬਾਗ ਦਿਖਾਤੇ, ਉੱਧਰ ਨੂੰ ਵੀ ਜਾ ਸਕਦਾ। ਤੇ ਇਹ ਬਹੁਤ ਰਿਸਕੀ ਆ। ਤਾਂ ਐਵੇਂ ਦੇ ਅੱਖਰ ਨਾ ਵਰਤੋ। ਮਾਂ ਬਾਪ ਨੂੰ ਚਾਹੀਦਾ ਕਿ ਉਹ ਬੱਚੇ ਨੂੰ ਇਹ ਅਹਿਸਾਸ ਕਰਾਉਣ ਵੀ ਬਾਈ ਤੂੰ ਪਰਿਵਾਰ ਦਾ ਬਹੁਤ ਜ਼ਰੂਰੀ ਅੰਗ ਹੈ, ਬਹੁਤ ਜ਼ਰੂਰੀ ਮੈਂਬਰ ਹੈ, ਤੂੰ ਬੇਸ਼ਕੀਮਤੀ ਹੈ। ਇਹਨੂੰ ਚਮਲਾਉਣਾ ਨਹੀਂ ਕਹਿੰਦੇ, ਇਹਨੂੰ ਸੱਚ ਕਹਿੰਦੇ ਨੇ। ਚਮਲਾਉਣਾ ਹੁੰਦਾ ਜਦੋਂ ਆਪਾਂ ਉਹਨਾਂ ਦੀਆਂ ਗਲਤ ਚੀਜ਼ਾਂ ਨੂੰ ਸ਼ਹਿ ਦਿੰਦੇ ਹਾਂ। ਪਰ ਇਹੋ ਜਿਹੇ ਅੱਖਰ ਵਰਤ ਕੇ ਤੁਸੀਂ ਜੇ ਕਹਿੰਦੇ ਹੋ ਵੀ ਤੁਸੀਂ ਜ਼ਿੰਦਗੀ 'ਚ ਬੈਟਰ ਕਰ ਲਓਗੇ ਆਪਣੇ ਜਵਾਕ ਨੂੰ, ਨਹੀਂ ਕਰ ਸਕਦੇ। ਬੱਚੇ ਨੂੰ ਇਹ ਅਹਿਸਾਸ ਕਰਾਉਣਾ ਵੀ ਤੂੰ ਸਾਡੇ 'ਤੇ ਬੋਝ ਹੈ, ਵੀ ਤੇਰਾ ਖਰਚਾ ਝੱਲਦੇ ਹਾਂ, ਫਲਾਨੀ ਚੀਜ਼ ਇੰਨੇ ਦੀ ਆਉਂਦੀ ਹੈ, ਹੈ ਨਾ, ਤੇਰੀਆਂ ਜਿਹੜੀਆਂ ਆਹ ਲੋੜਾਂ ਨੇ ਸਾਥੋਂ ਨਹੀਂ ਪੂਰੀਆਂ, ਸਾਡੇ ਵੱਸ 'ਚ ਤਾਂ ਹੈ ਨਹੀਂ ਬਾਈ ਤੇਰੇ ਖਰਚੇ, ਬਸ ਤੂੰ ਰਹਿਣ ਦੇ, ਬਸ ਤੇਰੇ ਮੂਹਰੇ ਹੱਥ ਬੰਨੇ ਬਾਬਾ। ਹੁਣ ਚੱਕਰ ਕੀ ਹੁੰਦਾ, ਤੁਸੀਂ ਐਂ ਕਰਦੇ ਹੋ ਜਵਾਕ ਫਿਰ ਜਿਹੜੀਆਂ ਸੱਚੀ ਲੋੜਾਂ ਨੇ ਨਾ ਉਹ ਵੀ ਤੁਹਾਨੂੰ ਦੱਸਣੋਂ ਹਟ ਜਾਂਦਾ। ਫਿਰ ਉਹ ਲੋੜਾਂ ਦੀ ਪੂਰਤੀ ਕਰਨ ਲਈ ਉਹ ਜਵਾਕ ਕਿਸੇ ਹੱਦ ਤੱਕ ਜਾ ਵੀ ਸਕਦਾ। ਕਈ ਜਵਾਕਾਂ ਨੂੰ ਚੋਰੀ ਦੀ ਆਦਤ ਪੈਂਦੀ ਹੈ, ਕਈ ਜਵਾਕਾਂ ਨੂੰ ਉਹ ਤੋਂ ਬਾਅਦ ਹੋਰ ਲੋਕਾਂ ਨਾਲ ਰਲਦੇ ਨੇ, ਗਲਤ ਸੰਗਤ 'ਚ ਪੈਂਦੇ ਨੇ, ਪੈਸੇ ਕਮਾਉਣ ਵਾਸਤੇ ਕਿੰਨਾ ਕੁਛ ਹੁੰਦਾ। ਐਵੇਂ ਨਾ ਕਹੋ, ਤੁਸੀਂ ਉਹਨੂੰ ਕਲੀਅਰਲੀ ਕਹੋ ਵੀ ਦੇਖ ਭਾਈ ਆਹ ਚੀਜ਼ ਦੀ ਲੋੜ ਹੈ, ਇਹ ਤੈਨੂੰ ਮਿਲ ਜੂ, ਆਹ ਚੀਜ਼ ਦੀ ਤੈਨੂੰ ਲੋੜ ਨਹੀਂ ਹੈਗੀ, ਇਹ ਤੈਨੂੰ ਨਹੀਂ ਮਿਲ ਸਕਦੀ, ਕਿਉਂਕਿ ਆਪਾਂ ਇੰਨਾ ਹੀ ਅਫੋਰਡ ਕਰ ਸਕਦੇ ਹਾਂ, ਰਾਦਰ then ਵੀ ਤੇਰੇ ਅਸੀਂ ਖਰਚੇ ਨਹੀਂ ਚੱਕ ਸਕਦੇ, ਤੇਰਾ ਤਾਂ ਹੁਣ ਆਹ ਹੋ ਗਿਆ, ਤੇਰਾ ਤਬਾਹ ਹੋ ਗਿਆ। ਜਾਣੀ ਉਹ ਜਿਹੜੀ ਜਿਹੜਾ ਆਪਾਂ ਡਰਾਮਾ ਰਚਦੇ ਹਾਂ ਉਹ ਨਾ ਰਚੋ, ਸਿੱਧੀ ਗੱਲ ਇੱਕ ਲਾਈਨ ਦੇ ਵਿੱਚ ਖਤਮ ਕਰੋ, ਬੇਟਾ ਆਹ ਮਿਲੂਗਾ, ਆਹ ਨਹੀਂ ਮਿਲੂਗਾ, ਗੱਲ ਖਤਮ, ਇਹਦਾ ਆਹ ਰੀਜ਼ਨ, ਇਹਦਾ ਆਹ ਰੀਜ਼ਨ। ਅਗਲਾ ਪੁਆਇੰਟ, ਕੰਪੈਰੀਜ਼ਨ ਨਾ ਕਰੋ, ਤੁਲਨਾ ਨਾ ਕਰੋ ਵੀ ਤੇਰੇ ਮਾਮੇ ਦੇ ਮੁੰਡੇ ਨੇ ਆਹ ਕਰ ਲਿਆ, ਤੇਰੀ ਭੂਆ ਦੀ ਕੁੜੀ ਨੇ ਆਹ ਕਰ ਲਿਆ ਤੇ ਤੂੰ ਆਹ ਨਹੀਂ ਹੁੰਦਾ, ਉਹ ਫਲਾਨਿਆਂ ਦੇ ਫਲਾਨੇ ਜਵਾਕ ਨੇ ਫਲਾਨਾ ਕੁਛ ਕਰ ਲਿਆ, ਤੂੰ ਦੇਖ ਲੈ ਤੂੰ ਕਿੱਥੇ ਆ, ਉਹਨਾਂ ਦੀ ਕੁੜੀ ਦੇਖ ਲੈ ਕਿੰਨੀ ਸਿਆਣੀ ਆ, ਤੈਨੂੰ ਭੋਰਾ ਅਕਲ ਨਹੀਂ ਹੈਗੀ। ਆਹ ਚੀਜ਼ਾਂ ਨੇ ਜਿਹੜੀਆਂ ਇਹ ਅਨਹੈਲਥੀ ਕੰਪੈਰੀਜ਼ਨ ਨੇ, ਇਹ ਜਵਾਕ ਨੂੰ ਤਾਂ ਖਰਾਬ ਕਰਦੇ ਹੀ ਕਰਦੇ ਨੇ, ਇਹ ਤੁਹਾਡੇ ਉਹਨਾਂ ਨਾਲ ਸੰਬੰਧ ਵੀ ਖਰਾਬ ਕਰਦੇ ਨੇ ਤੇ ਉਹ ਜਵਾਕ ਦੇ ਬਾਕੀ ਜਵਾਕਾਂ ਨਾਲ ਸੰਬੰਧ ਵੀ ਖਰਾਬ ਕਰਦੇ ਨੇ, ਜਿਹਨਾਂ ਦੇ ਤੁਸੀਂ ਨਾਂ ਲੈ ਲੈ ਕੇ ਸਿਫਤਾਂ ਕਰੀ ਨਾ ਨਾ ਸਭ ਤੋਂ ਵੱਟ ਫਿਰ ਜਵਾਕ ਨੂੰ ਉਹ 'ਤੇ ਚੜ੍ਹਦਾ ਹੁੰਦਾ ਪਹਿਲਾਂ। ਤਾਂ ਇਹ ਨਤੀਜਾ ਜਿਹੜਾ ਹੈਗਾ ਨਾ ਇਹਦਾ ਬਹੁਤ ਖਤਰਨਾਕ ਹੈ, ਕਿਉਂਕਿ ਬੰਦਾ ਫਿਰ ਵੱਡਾ ਹੋ ਕੇ ਵੀ ਆਪਦੇ ਆਪ ਨੂੰ ਕੰਪੇਅਰ ਹੀ ਕਰੀ ਜਾਂਦਾ ਲੋਕਾਂ ਨਾਲ। ਜਦੋਂ ਕੰਮ 'ਤੇ ਗਿਆ ਵੀ ਮੈਂ ਫਲਾਣੇ ਤੋਂ ਵੀ ਘੱਟ ਹਾਂ, ਫਲਾਣੇ ਤੋਂ ਵੀ ਘੱਟ ਹਾਂ, ਫਲਾਣੇ ਤੋਂ ਵੀ ਘੱਟ ਹਾਂ, ਜਦੋਂ ਖੇਡਣ ਗਿਆ ਉੱਥੇ ਵੀ, ਜਦੋਂ ਯੂਨੀਵਰਸਿਟੀ ਗਿਆ ਉੱਥੇ ਵੀ, ਕਿਉਂਕਿ ਤੁਸੀਂ ਉਹ ਪੈਟਰਨ ਉਹਦੇ ਦਿਮਾਗ 'ਚ ਪਾਤਾ। ਤਾਂ ਕੰਪੈਰੀਜ਼ਨ ਨਾ ਕਰੋ, ਹੈਲਦੀ ਕੰਪੈਰੀਜ਼ਨ ਕਰੋ, ਅਨਹੈਲਦੀ ਕੰਪੈਰੀਜ਼ਨ ਨਾ ਕਰੋ। ਇਹਦੇ ਨਾਲ ਤੁਸੀਂ ਕੀ ਕਰ ਰਹੇ ਹੋਗੇ, ਤੁਸੀਂ ਜਵਾਕ ਨੂੰ ਪਿੱਛੇ ਲੈ ਕੇ ਜਾ ਰਹੇ ਹੋ।
ਇਸ ਤਰੀਕੇ ਨਾਲ ਪਿੱਛੇ ਲੈ ਕੇ ਜਾ ਰਹੇ ਹੋ ਕਿ ਵੀ ਰਿਸ਼ਤਿਆਂ 'ਚ ਕੁੜੱਤਣ ਭਰ ਰਹੀ ਹੈ। ਹਰ ਚੀਜ਼ ਤੋਂ ਪਹਿਲਾਂ ਉਹ ਆਪਦੇ ਆਪ ਨੂੰ ਸਵਾਲ ਕਰ ਰਿਹਾ ਹੈ, ਤਾਂ ਉਹ ਕਿਤੇ ਵੀ ਜਾਊਗਾ ਉਹ ਬੈਕਫੁੱਟ 'ਤੇ ਹੋ ਜਾਊਗਾ। ਇਸੇ ਗੱਲ ਕਰਕੇ ਜਵਾਕ ਦੀ ਬੇਇੱਜ਼ਤੀ ਕਰ ਦੇਣੀ ਵੀ ਤੂੰ ਤਾਂ ਨਿਕੰਮਾ, ਤੂੰ ਤਾਂ ਨਾ ਫਿੱਟ ਹੈ, ਫਿੱਟੇ ਲਾਹਨਤ ਹੈ, ਤੂੰ ਤਾਂ ਆਹ ਖਰਾਮ ਵਰਤੇ ਜਾਂਦੇ ਨੇ ਨਾ, ਤੂੰ ਨਹੀਂ ਜ਼ਿੰਦਗੀ 'ਚ ਕੁਛ ਕਰ ਸਕਦਾ, ਤੂੰ ਕੁਛ ਵੀ ਨਹੀਂ ਕਰ ਸਕਦਾ, ਤੇਰੇ ਜਿੱਡਾ ਮੈਂ ਹੁੰਦਾ ਸੀ ਮੈਂ ਤਾਂ ਆਹ ਕਰਤਾ ਸੀ, ਮੈਂ ਤਾਂ ਆਹ ਕਰਤਾ ਸੀ। ਹੁਣ ਇਹ ਜੋ ਤੁਸੀਂ ਕਹਿ ਰਹੇ ਹੋ, ਇਹ ਟਿੱਪਣੀਆਂ ਜਿਹੜੀਆਂ ਹੈਗੀਆਂ, ਇਹਦੇ ਨਾਲ ਹੋ ਕੀ ਰਿਹਾ ਉਹ ਸੋਚੋ। ਇਹਦੇ ਨਾਲ ਤੁਸੀਂ ਇਹ ਕਹਿ ਰਹੇ ਹੋ ਵੀ ਤੇਰੀ ਆਹ ਚੀਜ਼ ਗਲਤ ਹੋ ਗਈ, ਮਤਲਬ ਤੂੰ ਜ਼ੀਰੋ ਹੈ। ਕਦੇ ਅੱਜ ਤੱਕ ਕਿਸੇ ਪਲੇਅਰ ਨੇ ਜਾਂ ਕਿਸੇ ਬੰਦੇ ਨੇ ਕਾਮਯਾਬੀ ਹਾਸਲ ਕਰੀ ਹੈ ਜਿਹਨੂੰ ਗਾਲਾਂ ਪੈਂਦੀਆਂ ਉਹਨਾਂ ਦੇ ਕੋਚ ਤੋਂ? ਕੋਚ ਸਿਖਾਉਂਦਾ ਤੇ ਹੱਲਾਸ਼ੇਰੀ ਦਿੰਦਾ। ਕਦੇ ਵੀ ਇਹ ਨਾ ਪੁੱਛਿਆ ਕਰੋ ਵੀ ਆਹ ਕੰਮ ਕਿਉਂ ਗਲਤ ਹੋ ਗਿਆ, ਤੂੰ ਇਹ ਪੁੱਛਿਆ ਕਰੋ ਛੋਟੇ ਜਵਾਕ ਨੂੰ ਖਾਸ ਕਰ ਵੀ ਪੁੱਤ ਆਪਾਂ ਇਹਨੂੰ ਕਿਵੇਂ ਠੀਕ ਕਰੀਏ, ਆਪਾਂ ਕਿਹੜੇ ਸਟੈਪ ਲਈਏ। ਉਹਦੇ ਨਾਲ ਤੁਸੀਂ ਉਹਨੂੰ ਸੋਲਿਊਸ਼ਨ ਮੋਡ 'ਚ ਲੈ ਕੇ ਜਾਂਦੇ ਹੋ, ਪ੍ਰੋਬਲਮ ਮੋਡ 'ਚ ਨਹੀਂ। ਵਧੀਆ ਟੀਮਾਂ ਉਹੀ ਹੁੰਦੀਆਂ ਛੋਟੇ ਜਵਾਕਾਂ ਦੀਆਂ। ਸਾਡਾ ਨਿੱਕਾ ਫੁੱਟਬਾਲ ਖੇਡਦਾ ਤਾਂ ਕਿਉਂਕਿ ਉਹਦੇ ਕੋਚ ਉਹਨੂੰ ਸ਼ਾਬਾਸ਼ ਦਿੰਦੇ ਨੇ, ਹੱਲਾਸ਼ੇਰੀ ਦਿੰਦੇ ਨੇ, ਬਹੁਤ ਸੋਹਣੇ ਤਰੀਕੇ ਨਾਲ ਉਹਨੂੰ ਗਾਂਹ ਵਾਸਤੇ ਪ੍ਰੇਰਿਤ ਕਰਦੇ ਨੇ, ਨਾ ਕਿ ਕਹਿੰਦੇ ਨੇ ਵੀ ਯਾਰ ਤੁਸੀਂ ਨਹੀਂ ਜਿੱਤ ਸਕਦੇ। ਇਹ ਹੁੰਦਾ ਹੀ ਨਹੀਂ ਉੱਥੇ। ਉਹਦੇ ਨਾਲ ਬਹੁਤ ਫਰਕ ਪੈਣਾ। ਤਾਂ ਉਹ ਜ਼ਰੂਰੀ ਹੈ ਵੀ ਉਹ ਚੀਜ਼ ਨੂੰ ਵੀ ਦੇਖੋ ਵੀ ਉਹਨੂੰ ਤੁਸੀਂ ਸਹੀ ਕਿਵੇਂ ਕਰਨਾ। ਤਿਆਗਣ ਦਾ ਡਰ ਵੀ ਮੈਂ ਤੈਨੂੰ ਛੱਡ ਕੇ ਵਗ ਜਾਊਂਗਾ, ਮੈਂ ਘਰ ਛੱਡ ਜਾਊਂਗਾ, ਮੈਂ ਤੁਹਾਨੂੰ ਸਾਰਿਆਂ ਨੂੰ ਛੱਡ ਕੇ ਵਗ ਜਾਊਂਗਾ, ਜਾਂ ਫਿਰ ਲੱਭੀ ਜਾਓ ਜਦੋਂ ਪਿਓ ਵਗ ਗਿਆ ਜਾਂ ਜਿੱਦੇ ਮਾਂ ਵਗ ਗਈ, ਤੁਹਾਨੂੰ ਸਾਰਿਆਂ ਨੂੰ ਛੱਡ ਕੇ ਫਿਰ ਤੁਸੀਂ ਦੇਖ ਲਿਓ। ਇਹ ਚੀਜ਼ ਛੋਟੇ ਜਵਾਕ 'ਤੇ ਬਹੁਤ ਡੂੰਘਾ ਅਸਰ ਕਰਦੀ ਹੈ, ਕਿਉਂਕਿ ਫਿਰ ਉਹ ਅਟੈਚ ਹੁੰਦਾ, ਫਿਰ ਉਹ ਡਰਦਾ ਗਲਤ ਨਹੀਂ ਕੁਛ ਕਰਦਾ ਵੀ ਮੇਰੀ ਮਾਂ ਨਾ ਵਗ ਜੇ, ਮੇਰਾ ਪਿਓ ਨਾ ਵਗ ਜੇ। ਪਰ ਇਹ ਗੱਲ ਉੱਥੇ ਨਹੀਂ ਮੁੱਕਦੀ। ਫਿਰ ਫਿਰ ਉਹ ਜਾ ਕੇ ਯੂਨੀਵਰਸਿਟੀ ਜਾਂਦਾ, ਕਾਲਜ ਜਾਂਦਾ, ਉੱਥੇ ਦੋਸਤਾਂ ਦਾ ਡਰ ਵੀ ਮੇਰੇ ਦੋਸਤ ਮੈਨੂੰ ਨਾ ਛੱਡ ਜਾਣ, ਉੱਥੇ ਵੀ ਉਹ ਗੱਲ ਫੜ ਕੇ ਰੱਖਦਾ। ਉਦੋਂ ਵੀ ਗਾਹਾਂ ਸਭ ਤੋਂ ਖਤਰਨਾਕ ਉਹਦਾ ਵਿਆਹ ਹੋ ਜਾਂਦਾ, ਉਹਦੀ ਘਰ ਵਾਲੀ ਜਾਂ ਘਰ ਵਾਲਾ ਉਹ 'ਤੇ ਜਿੰਨਾ ਮਰਜ਼ੀ ਜੁਰਮ ਕਰੇ, ਉਹਦੇ ਸਹੁਰੇ ਜਿੰਨਾ ਮਰਜ਼ੀ ਜੁਰਮ ਕਰਨ, ਉਹ ਸਹੂ, ਕਿਉਂਕਿ ਉਹਨੂੰ ਇਹੀ ਡਰ ਹੈ ਵੀ ਮੈਨੂੰ ਛੱਡ ਕੇ ਨਾ ਵਗ ਜਾਣ। ਇਹ ਡਰ ਤੁਸੀਂ ਸਾਰੀ ਉਮਰ ਖਾਤਰ ਪਾ ਦਿੰਦੇ ਹੋ ਉਹ 'ਚ। ਸੋਚ ਕੇ ਦੇਖੋ ਜਾਣੇ ਅਣਜਾਣੇ 'ਚ ਕਿੱਡੀ ਵੱਡੀ ਪ੍ਰੋਬਲਮ ਆਪਾਂ ਆਪਦੇ ਬੱਚੇ ਲਈ ਕ੍ਰੀਏਟ ਕਰ ਦਿੰਦੇ ਹਾਂ। ਤਾਂ ਕਦੇ ਵੀ ਇਸ ਤਰੀਕੇ ਨਾਲ ਐਵੇਂ ਦੀਆਂ ਗੱਲਾਂ ਨਾ ਕਰੋ, ਕਿਉਂਕਿ ਤੁਸੀਂ ਛੱਡ ਕੇ ਤਾਂ ਮਾਂ ਪਿਓ ਜਾਂਦਾ ਵੀ ਨਹੀਂ, ਪਿਆਰ ਤਾਂ ਕਰਦੇ ਨਾ ਉਹਦੇ ਜਵਾਕਾਂ ਨੂੰ, ਤਾਂ ਹੀ ਤੁਸੀਂ ਵੀਡੀਓ ਦੇਖ ਰਹੇ ਹੋ, ਹੈ ਨਾ। ਤਾਂ ਇਹ ਕਿਹੋ ਵੀ ਨਾ, ਇਹੋ ਜਿਹੀਆਂ ਗੱਲਾਂ ਕਰਨ ਦਾ ਛੋਟੇ ਕੋਮਲ ਸਾਫ਼ ਮਨਾਂ 'ਤੇ ਅਸਰ ਬਹੁਤ ਗਹਿਰਾ ਪੈ ਜਾਂਦਾ। ਇੱਕ ਹੋਰ ਚੀਜ਼, ਝੂਠੇ ਵਾਅਦੇ। ਐਤਕੀ ਤੂੰ ਪੇਪਰ ਪਾਸ ਕਰ ਲੈ ਤੈਨੂੰ ਮੋਟਰਸਾਈਕਲ ਲੈ ਦਾਂਗੇ, ਐਤਕੀ ਤੂੰ ਆਹ ਕਰ ਲੈ ਤੈਨੂੰ ਆਹ ਲੈ ਦਾਂਗੇ, ਐਤਕੀ ਤੂੰ ਆਹ ਕਰ ਲੈ ਤੈਨੂੰ ਉੱਥੇ ਲੈ ਜਾਵਾਂਗੇ। ਤੇ ਇਸ ਤੋਂ ਬਾਅਦ ਉਹ ਚੀਜ਼ਾਂ ਨਾ ਕਰਨੀਆਂ। ਇਹਦੇ ਨਾਲ ਤੁਸੀਂ ਸਿਰਫ ਵਾਅਦਾ ਨਹੀਂ ਤੋੜ ਰਹੇ, ਤੁਸੀਂ ਆਪਣੇ ਜਵਾਕ ਦਾ ਆਪਦੇ ਪ੍ਰਤੀ ਭਰੋਸਾ ਤੋੜ ਰਹੇ ਹੋ। ਉਹ ਤੁਹਾਡੇ 'ਤੇ ਯਕੀਨ ਨਹੀਂ ਕਰੂਗਾ ਵੱਡਾ ਹੋ ਕੇ। ਫਿਰ ਉਹ ਬੌਂਡ ਜਿਹੜਾ ਸਾਰੀ ਉਮਰ ਤਰਸਦੇ ਆ ਬਣਨ ਨੂੰ, ਜਦੋਂ ਜਵਾਕ ਵੱਡੇ ਹੋ ਜਾਂਦੇ ਨੇ, ਫਿਰ ਉਹ ਗਾਣੇ ਨਹੀਂ ਆਉਂਦੇ ਉਹ ਵੀ ਸਮਥਿੰਗ, ਹੱਥਾਂ ਨਾਲ ਪੁੱਤ ਪਾਲ ਕੇ ਪਾਣੀ ਨੂੰ ਤਰਸਦੀਆਂ ਮਾਵਾਂ। ਉਹਨਾਂ 'ਚੋਂ ਅੱਧੀਆਂ ਮਾਵਾਂ ਇਹ ਵੀ ਨੇ ਜਿਨ੍ਹਾਂ ਨੇ ਪਿਆਰ ਤਾਂ ਬਹੁਤ ਕੀਤਾ ਪਰ ਨਾਲ ਨਾਲ ਤਾਨੇ ਵੀ ਤੁੰਨ ਤੁੰਨ ਕੇ ਦਿੱਤੇ ਹੋਏ ਨੇ। ਤਾਂ ਉਹ ਜਵਾਕ ਦੇ ਸਬਕੌਂਸ਼ੀਅਸ 'ਚ ਗੱਲਾਂ ਬੈਠੀਆਂ ਹੁੰਦੀਆਂ ਕਈ ਵਾਰੀ। ਤੇ ਜਿਹੜਾ ਪਿਆਰ ਕਰਦੇ ਹੋ ਨਾ, ਸਹੀ ਤਰੀਕੇ ਨਾਲ ਕਰਿਆ ਕਰੋ, ਤਾਨੇ ਨਾ ਮਾਰਿਆ ਕਰੋ। ਤੇ ਬਚਪਨ ਇਨਸਾਨ ਦੀ ਜ਼ਿੰਦਗੀ ਦਾ ਪਹਿਲਾ ਪੜਾਅ ਹੈ, ਤੇ ਇਸ ਪੜਾਅ 'ਤੇ ਮਾਂ ਪਿਓ ਦਾ ਰੋਲ ਹੈ ਨਾ ਜਿਹੜਾ, ਉਹ ਬਹੁਤ ਇੰਪੋਰਟੈਂਟ ਹੈ, ਕਿਉਂਕਿ ਤੁਸੀਂ ਉਹਦੀ ਸ਼ਖਸੀਅਤ ਨੂੰ ਘੜਦੇ ਹੋ। ਹੁਣ ਤੁਸੀਂ ਕਿਵੇਂ ਦੀ ਘੜਨੀ ਹੈ ਇਹ ਤੁਸੀਂ ਡਿਸਾਈਡ ਕਰਨਾ। ਮੈਂ ਆਪਦਾ ਕੰਮ ਕਰਤਾ ਜੀ, ਹੁਣ ਤੁਸੀਂ ਇਹ ਜਿਹੜੀਆਂ ਚਾਰ ਚੀਜ਼ਾਂ ਸਿੱਖੀਆਂ ਉਹਨਾਂ ਨੂੰ ਅਪਲਾਈ ਵੀ ਕਰਨਾ ਤੇ ਇਹਨੂੰ ਆਪਣੇ ਸਰਕਲ ਦੇ ਵਿੱਚ ਇਹੋ ਜਿਹੀ ਵੀਡੀਓ ਨੂੰ ਜ਼ਰੂਰ ਦਿਆ ਕਰੋ ਤਾਂ ਕਿ ਇਹਦਾ ਫਾਇਦਾ ਹੋਵੇ। ਤੇ ਤੁਹਾਡੇ ਕੋਲੇ ਕੋਈ ਸੋਹਣੇ ਪੁਆਇੰਟ ਨੇ, ਉਹਨਾਂ ਨੂੰ ਥੱਲੇ ਡਿਸਕਸ਼ਨ ਵੀ ਕਰਿਆ ਕਰੋ ਕਮੈਂਟਾਂ ਦੇ ਵਿੱਚ। ਤੇ ਨਾਲ ਦੇ ਨਾਲ ਆਪਣੀ ਕਮਿਊਨਿਟੀ ਨੂੰ ਜੁਆਇਨ ਕਰੋ, YouTube 'ਤੇ ਆਓ, ਬੈਲ ਵਾਲਾ ਆਈਕਨ ਦੱਬੋ ਤਾਂ ਕਿ ਆਪਾਂ ਇਸ ਚੀਜ਼ ਨੂੰ Punjabi ਦੇ ਵਿੱਚ ਹੋਰ ਖੁੱਲ੍ਹ ਕੇ ਡਿਸਕਸ ਕਰ ਸਕੀਏ। ਤੇ ਮੈਨੂੰ ਉਮੀਦ ਆ ਮੇਰੀਆਂ ਗੱਲਾਂ ਤੁਹਾਨੂੰ ਫਿੱਟ ਆ ਰਹੀਆਂ। ਕਰ ਦਿਓ ਫਿਰ ਸ਼ੇਅਰ, Like, ਰੇਟ, ਰਿਵਿਊ ਸਾਰਾ ਕੁਝ। ਤੇ ਮੈਂ ਤੁਹਾਨੂੰ ਮਿਲਦਾ ਇੱਕ ਹੋਰ ਵੀਡੀਓ ਦੇ ਨਾਲ ਬਹੁਤ ਛੇਤੀ।